ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦਿਨ ਅੱਜ ਐਤਵਾਰ ਤੇ ਸਵੇਰ ਦਾ ਟਾਈਮ ਆ। ਇੱਧਰ ਤਿਆਰੀ ਹੋ ਰਹੀ ਆ ਮੂਲੀ ਵਾਲੀਆਂ ਰੋਟੀਆਂ।
ਅੱਜ ਮੂਲੀ ਵਾਲੀਆਂ ਰੋਟੀਆਂ ਨਵੇਂ ਤਰੀਕੇ ਨਾਲ ਬਣ ਰਹੀਆਂ।
ਆਟੇ ਦੇ ਵਿੱਚ ਗੁੰਨ ਕੇ। ਜ਼ਿਆਦਾਤਰ ਭੈਣਾਂ ਵੈਸੇ ਬਣਾ ਲੈਂਦੀਆਂ ਐਵੇਂ।
ਹਾਂ, ਬਣਾਉਂਦੇ ਤਾਂ ਸਾਰੇ, ਪਰ ਆਪਣੇ ਬਹੁਤ ਘੱਟ ਬਣਦੀਆਂ।
ਸਾਡੇ ਘੱਟ ਬਣਦੀਆਂ ਐਵੇਂ।
ਸਾਡੇ ਹਜੇ ਵੀ ਇੱਕ ਦੋ ਮੈਂਬਰਾਂ ਨੇ ਨਹੀਂ ਖਾਣੀਆਂ, ਉਹਨਾਂ ਵਾਸਤੇ ਆਪਾਂ ਮੂਲੀਆਂ ਅੱਡ ਕੱਢਾਂਗੇ।
ਹਰਮਨ ਘੱਟ ਖਾਂਦਾ। ਬਹੁਤ ਬਹੁਤ ਉਹਨੂੰ ਵੀ ਕੱਲ੍ਹ ਦਾ ਬੁਖਾਰ ਹੋਇਆ ਪਿਆ, ਕੱਲ੍ਹ ਵੀ ਗੋਲੀ ਲਈ ਤਿੰਨ ਵਾਰੀ।
ਬਹੁਤ ਬਣਨਾ। ਹਰਿੰਦਰ ਨੇ ਵੈਸੇ ਨਹੀਂ ਖਾਣੀਆਂ, ਉਹਦੇ ਵਾਸਤੇ ਆ ਵੇਖੋ, ਪਹਿਲਾਂ ਐਤਵਾਰ ਨੂੰ ਤਾਂ ਆਹੀ ਨਹੀਂ ਸੂਤ, ਕਿਸੇ ਨੇ ਮਿੱਸੀਆਂ, ਕਿਸੇ ਨੇ ਫਿੱਕੀਆਂ।
ਤੇ ਟਾਈਮ ਆ ਜਿਹੜਾ ਸਾਢੇ ਅੱਠ ਹੋ ਗਏ ਆ। ਬਾਕੀ ਬਾਹਰ ਆਪਾਂ ਵੈਸੇ ਸਾਰੇ ਕੰਮ ਕਰ ਲਏ ਆ, ਝਾੜੂ ਝੂੜੂ ਵੀ ਅੰਦਰ ਵੀ ਲੱਗ ਗਿਆ, ਕੱਪੜੇ ਧੋਤੇ ਗਏ ਆ, ਬਾਹਰ ਧਾਰਾਂ ਚੋ ਲਈਆਂ, ਗੋਹਾ ਸੱਟ ਲਿਆ। ਜ਼ਿਆਦਾਤਰ ਕੰਮ ਆਪਣੇ ਸਾਰੇ ਹੋ ਗਏ, ਨਹਾ ਲਏ ਆਪਾਂ। ਬੱਚਿਆਂ ਦੀ ਤਾਂ ਅੱਜ ਮਤਲਬ ਨਹਾਉਣ ਦੀ ਵੀ ਛੁੱਟੀ ਹੋ ਗਈ।
ਕਣਕ ਦਾ ਤੇ ਕਣਕ ਦਾ ਤੇ ਮੱਕੀ ਦਾ ਆਟਾ ਕਰ ਲਿਆ ਮਿਕਸ, ਵਿੱਚ ਪਾ ਲਿਆ ਨੂਣ ਮਿਰਚ, ਤੇ ਵਿੱਚ ਹੁਣ ਆਪਾਂ ਪਾ ਲਾਂਗੇ ਮੂਲੀਆਂ।
ਐਵੇਂ ਥੋੜ੍ਹੀਆਂ ਛੇਤੀ ਬਣ ਜਾਂਦੀਆਂ, ਸਵਾਦ ਵੀ ਬਣਦੀਆਂ ਵੈਸੇ।
ਵੈਸੇ ਵਧੀਆ ਵੀ ਲੱਗਦੀਆਂ, ਹਾਂ ਵਧੀਆ ਵੀ ਲੱਗਦੀਆਂ।
ਹਾਂ, ਸਵਾਦ ਵੀ ਬਣਦੀਆਂ, ਮਿੱਸੀਆਂ ਰੋਟੀਆਂ ਬਣ ਜਾਂਦੀਆਂ ਐਵੇਂ, ਜਿਵੇਂ ਉਵੇਂ ਆਪਾਂ ਦੂਜੂ ਕੱਲੀਆਂ ਮੂਲੀਆਂ ਜਿਹੀਆਂ ਅੱਡ।
ਇਹਦੇ ਵਿੱਚ ਆਪਾਂ ਗੰਢਾ ਵੀ ਪਾ ਸਕਦੇ ਹਾਂ, ਕੱਦੂਕਸ ਕਰਕੇ
ਹਾਂ, ਜੋ ਕੁਛ ਮਰਜ਼ੀ ਪਾਓ, ਧਨੀਆ ਪਾਓ, ਪਿਆਜ਼ ਪਾਓ, ਜਿਹੜਾ ਕੁਛ ਮਰਜ਼ੀ ਪਾਓ।
ਮੇਥੇ ਵੀ ਪਾ ਸਕਦੇ ਹਾਂ ਨਾਲ।
ਹਾਂ, ਇਹ ਆਟਾ ਨਾ ਜੇ ਪਹਿਲਾਂ ਗੁੰਨ ਲਈਏ ਫਿਰ ਢਿੱਲਾ ਜ਼ਿਆਦਾ ਹੋ ਜਾਂਦਾ, ਇਸੇ ਲਈ ਬਸ ਹੁਣ ਬਸ ਹੁਣ ਆਪਾਂ ਰੋਟੀ ਬਣਾਉਣੀ ਆ।
ਢਿੱਲਾ ਹੋ ਜਾਂਦਾ, ਤਾਂ ਹੀ ਅੱਜ ਮੈਂ ਸੁਬਾਹ ਆਟਾ ਗੁੰਨਿਆ ਹੀ ਨਹੀਂ। ਅੱਗੇ ਮੈਂ ਸੁਬਾਹ ਆਟਾ ਗੁੰਨਦੀ ਨਹੀਂ ਹੁੰਦੀ, ਉੱਠਣ ਸਾਰ ਪਹਿਲਾਂ ਮੈਂ ਆਟਾ ਗੁੰਨਦੀ ਹਾਂ, ਦੀਦੀ ਉਦੋਂ ਨਹਾਉਂਦੇ ਹੁੰਦੇ ਆ, ਮੈਂ ਆਟਾ ਗੁੰਨ ਦਿੰਦੀ ਹਾਂ, ਬਾਅਦ 'ਚ ਅਸੀਂ ਮੈਂ ਨਹਾਉਂਦੀ ਹੁੰਦੀ ਹਾਂ। ਅੱਜ ਫਿਰ ਮੈਂ ਸੁਬਾਹ ਆਟਾ ਗੁੰਨਿਆ ਨਹੀਂ, ਮੈਂ ਕਿਹਾ ਵੀ ਇਹ ਉਦੋਂ ਤੱਕ ਤਾਂ ਜਿਹਦੇ 'ਚ ਪਾਇਆ ਹੁੰਦਾ ਨੂਣ ਮਿਰਚ ਤੇ ਬਹੁਤ ਢਿੱਲਾ ਹੋ ਜਾਊਗਾ।
ਇੱਕ ਮੱਕੀ ਦੇ ਆਟੇ ਨਾਲ ਵੀ ਢਿੱਲਾ ਹੁੰਦਾ ਇਹ। ਹੁਣ ਜਿੱਦਾਂ ਦਾ ਮੱਕੀ ਦਾ ਆਟਾ ਪੈਣ ਲੱਗਿਆ ਨਾ, ਹੁਣ ਉੱਦਾਂ ਦਾ ਆਟਾ ਵੈਸੇ ਵੀ ਢਿੱਲਾ ਹੋ ਜਾਂਦਾ ਬਿਨਾਂ ਨੂਣ ਮਿਰਚ ਤੋਂ ਹੀ।
ਹਾਂ, ਤੇ
ਇੱਧਰ ਆਪਾਂ
ਮੱਕੀ ਦਾ ਆਟਾ ਤਾਂ ਪਾਉਣਾ ਪੈਂਦਾ ਕਿਉਂਕਿ ਫਿਰ ਨਾ ਉਹ ਹੋ ਜਾਂਦਾ ਵੀ ਕਣਕ ਦਾ ਆਟਾ ਇਕੱਲੇ 'ਚ ਰੋਟੀ ਨਹੀਂ ਵਧੀਆ ਲੱਗਦੀ ਸਿਆਲ।
ਸਰਦੀਆਂ 'ਚ ਬਣਦਾ ਹੀ ਨਹੀਂ ਗੀ, ਨਾ ਪੇੜਾ ਹੋਵੇ ਨਾ ਰੋਟੀ ਵਧੇ ਕਣਕ ਦੇ ਆਟੇ ਦੀ ਤਾਂ, ਜਿਵੇਂ ਮੈਦਾ ਹੁੰਦਾ ਵੀ ਜਿਵੇਂ ਮੈਦਾ ਹੁੰਦਾ ਉਵੇਂ ਹੋਈ ਜਾਂਦਾ ਰਹਿੰਦਾ ਇਹ ਤਾਂ ਬਸ।
ਗੁੰਨਣ ਲੱਗਿਆਂ ਵੀ ਬੜਾ ਉਹ ਹੁੰਦਾ, ਆਟਾ ਜੁੜਦਾ ਜਿਹਾ ਹੀ ਨਹੀਂ।
ਮੱਕੀ ਦਾ ਆਟਾ ਹੀ ਵਧੀਆ ਲੱਗਦਾ, ਇਹ ਵੀ ਸਰਦੀਆਂ 'ਚ ਹੀ ਖਾਧਾ ਜਾਂਦਾ, ਗਰਮੀ 'ਚ ਕਿਹੜਾ ਇਹ ਖਾਧਾ ਜਾਂਦਾ।
ਸਰਦੀਆਂ 'ਚ ਹੂੰ ਸਰਦੀਆਂ 'ਚ ਵੈਸੇ ਵੀ ਆਪਾਂ ਗਰਮ ਪਾਣੀ ਨਾਲ ਹੀ ਗੁੰਨਦੇ ਆਟਾ। ਹੁਣ ਨਾ ਅਸੀਂ ਪਿੱਤਲ ਦੀ ਪਰਾਤ ਲੈ ਕੇ ਆਵਾਂਗੇ, ਪਰ ਛੋਟੀ।
ਛੋਟੀ ਜਿਹੀ ਲੈ ਕੇ ਆਵਾਂਗੇ, ਵੱਡੀਆਂ ਤਾਂ ਦੋ ਪਰਾਂਤਾਂ ਹੈਗੀਆਂ, ਪਰ
ਸਾਡੇ ਪਰਾਂਤਾਂ ਤਾਂ ਹੈਗੀਆਂ ਪਰ ਉਹ ਬਹੁਤ ਵੱਡੀਆਂ। ਹਾਂ ਹਾਂ,
ਛੋਟੀ ਜਿਹੀ ਪਰਾਂਤ ਲੈ ਕੇ ਆਵਾਂਗੇ। ਤੇ ਇੱਧਰ ਆਪਾਂ ਦੁੱਧ ਆ ਜਿਹੜਾ ਉਹ ਵੀ ਗਰਮ ਕਰ ਲਿਆ। ਇਹਨੂੰ ਆਪਾਂ ਜਦੋਂ ਠੰਡਾ ਹੋ ਗਿਆ ਉਦੋਂ ਫਰਿੱਜ 'ਚ ਰੱਖ ਦਾਂਗੇ ਦਿਨੇ ਦੋ ਘੰਟੇ,
ਉਹ ਬਾਹਲੀਆਂ ਹੀ ਵੱਡੀਆਂ ਪਰਾਂਤਾਂ।
ਤੇ ਫਿਰ ਮਲਾਈ ਆ ਜਾਊਗੀ। ਸ਼ਾਮ ਨੂੰ ਇਹਦੇ ਤੋਂ ਆਪਾਂ ਮਲਾਈ ਲਾਹ ਕੇ ਤੇ ਇਹਦਾ ਦਹੀਂ ਬਣਾ ਲਈਦਾ।
ਤੇ ਅੱਜ ਬਾਹਰ ਆ ਜਿਹੜੀ ਧੁੰਦ ਬਹੁਤ ਜ਼ਿਆਦਾ ਹੋਈ ਪਈ ਆ, ਪਤਾ ਨਹੀਂ ਧੁੱਪ ਨਿਕਲੂ ਕਿ ਨਾ।
ਬਸ ਉਹਦਾ ਮਹੀਨਾ ਵੀ ਮੇਰੇ ਹਿਸਾਬ ਨਾਲ ਚੜ੍ਹਨ ਵਾਲਾ ਹੀ ਹੋਣਾ।
ਹੂੰ ਪਤਾ ਨਹੀਂ ਧੁੱਪ ਨਿਕਲੂ ਕਿ ਨਾ ਨਿਕਲੂ ਅੱਜ ਤਾਂ।
ਮੇਰੇ ਹਿਸਾਬ ਨਾਲ ਤਾਂ ਅੱਜ ਨਹੀਂ ਨਿਕਲਦੀ, ਕੱਲ ਵੀ ਬਹੁਤ ਘੱਟ ਧੁੱਪ ਨਿਕਲੀ ਹੈ।
ਕੱਲ੍ਹ ਬੱਦਲ ਸੀ ਨਾਲ ਨਾਲ, ਜੇ ਨਿਕਲਦੀ ਵੀ ਸੀ ਤਾਂ ਬੱਦਲਾਂ ਦੇ ਵਿੱਚੋਂ ਹੀ ਧੁੱਪ ਨਿਕਲਦੀ ਸੀ। ਤੇ ਅੱਜ ਤਾਂ ਬਹੁਤ ਜ਼ਿਆਦਾ ਧੁੰਦ ਹੋਈ ਪਈ ਆ ਬਾਹਰ। ਇੱਧਰ ਆਪਾਂ ਦਹੀਂ ਆ ਜਿਹੜਾ ਉਹ ਵੀ ਫੈਂਟ ਲਿਆ, ਇਹਦੇ ਵਿੱਚ ਆਪਾਂ ਜੀਰਾ ਭੁੰਨ ਕੇ ਪੀਸ ਕੇ ਪਾ ਲਿਆ। ਸਾਡੇ ਜਿਹੜਾ ਉਹ ਫੁੱਟਾਂ ਜਿਹੇ ਵਾਲਾ ਦਹੀਂ ਕੋਈ ਨਹੀਂ ਖਾਂਦਾ, ਜ਼ਿਆਦਾਤਰ ਕਈ ਘਰਾਂ 'ਚ ਦਹੀਂ ਫੈਂਟਦੇ ਨਹੀਂ, ਉਵੇਂ ਖਾਧਾ ਜਾਂਦਾ, ਪਰ ਸਾਡੇ ਦਹੀਂ ਵਧੀਆ ਫੈਂਟ ਕੇ ਹੀ ਖਾਧਾ ਜਾਂਦਾ। ਲੂਣ ਮਿਰਚ ਪਾ ਲਈ ਆ, ਜੀਰਾ ਆਪਾਂ ਭੁੰਨ ਕੇ ਪੀਸ ਕੇ ਉਹ ਪਾ ਲਿਆ ਇਹਦੇ ਵਿੱਚ। ਇੱਧਰ ਬਸ ਹੁਣ ਆਟਾ ਗੁੱਝ ਜੂ ਤੇ ਰੋਟੀ ਬਣਾਉਣੀ ਆ, ਆਪਾਂ ਰੋਟੀ ਬਣਾ ਲਾਂਗੇ। ਇੱਧਰ ਬਾਹਰ ਵਿਖਾਉਂਦੇ ਹਾਂ ਤੁਹਾਨੂੰ, ਇੰਨੀ ਜ਼ਿਆਦਾ ਅੱਜ ਤੱਕ ਧੁੰਦ ਹੋਈ ਪਈ ਆ। ਸਾਰੇ ਝਾੜੂ ਲਾਇਆ ਸੀ ਤੇ ਟਾਈਗਰ ਨੇ ਇੱਥੇ ਪੋਰਚ ਦੇ ਵਿੱਚ ਨਾ ਸਾਰੇ ਫੇਰ ਲਿਬੜੇ ਪੈਰ ਲਾ ਗਿਆ। ਹੋਰ ਕਿਤੇ ਨਹੀਂ ਬਹਿੰਦਾ, ਇੰਨੀ ਠੰਡ ਆ। ਉੱਧਰ ਤੂੜੀ ਵਾਲੇ 'ਚ ਬਹਿ ਜੇ, ਇੱਕ ਦੋ ਥਾਵਾਂ 'ਤੇ ਹੋਰ ਬੋਰੀਆਂ ਰੱਖੀਆਂ ਵੀ ਚਲੋ ਉੱਥੇ ਬਹਿ ਜੂਗਾ। ਇੱਧਰ ਦੇਖੋ ਕੁਛ ਨਹੀਂ ਦਿਸਦਾ ਗਾ ਅੱਜ ਤਾਂ ਬਾਹਰ। ਕੱਪੜੇ ਧੋਤੇ ਪਏ ਆ, ਸੂਰਜ ਨਿਕਲੂਗਾ ਹੁਣ ਤਾਂ ਥੋੜ੍ਹਾ ਜਿਹਾ ਤਾਂ ਬਾਹਰ ਆ ਗਿਆ ਹੋਵੇ। ਇੱਧਰ ਦੇਖੋ ਬਾਹਰ ਕੁਛ ਵੀ ਨਹੀਂ ਦਿਸਦਾ ਗਾ, ਕੁਛ ਵੀ, ਸਾਰੇ ਧੁੰਦ ਹੀ ਧੁੰਦ ਹੋਈ ਪਈ ਆ। ਹਰਮਨ ਦੇ ਡੈਡੀ ਅੱਜ ਗਏ ਆ ਲੁਧਿਆਣੇ ਡੈਡੀ ਦੀ ਦਵਾਈ ਲੈਣ। ਆਹ ਦੇਖੋ ਸੂਰਜ ਨਿਕਲੂਗਾ, ਥੋੜ੍ਹਾ ਜਿਹਾ ਦਿਸ ਰਿਹਾ। ਉਹ ਅੱਜ ਗਏ ਆ ਲੁਧਿਆਣੇ, ਸੁਬਾਹ ਸੁਬਾਹ ਸਾਢੇ ਪੰਜ ਵਾਲੀ ਟ੍ਰੇਨ 'ਤੇ ਗਏ ਆ ਲੁਧਿਆਣੇ ਡੈਡੀ ਦੀ ਦਵਾਈ ਲੈਣ। ਤੇ ਉੱਧਰ ਕੱਪੜੇ ਵੀ ਧੋਤੇ ਪਏ ਆ। ਕੱਪੜੇ ਸੁੱਕਣੇ ਪਾਉਣੇ ਆ ਕਿ ਠਹਿਰ ਕੇ ਪਾਉਣੇ ਆ?
ਮੌਸਮ ਵੇਖ ਕੇ ਪਾਵਾਂਗੇ, ਜਿਵੇਂ ਧੁੰਦ ਦਿਖਦੀ ਹੈ ਫਿਰ ਠਹਿਰ ਕੇ ਪਾ ਲਾਂਗੇ।
ਸੂਰਜ ਤਾਂ ਵੈਸੇ ਹੁਣ ਨਿਕਲਦਾ ਥੋੜ੍ਹਾ ਥੋੜ੍ਹਾ ਤਾਂ ਦਿਸਣ ਲੱਗ ਗਿਆ।
ਪੰਜ ਦਸ ਮਿੰਟ ਠਹਿਰ ਕੇ ਪਾ ਲਾਂਗੇ, ਧੁੱਪ ਤਾਂ ਹੈ ਨਹੀਂ।
ਹਾਂ, ਅੱਧਾ ਘੰਟਾ ਠਹਿਰ ਕੇ ਹਜੇ ਪਾ ਲਾਂਗੇ, ਉਦੋਂ ਨੂੰ ਸ਼ਾਇਦ ਨਿਕਲ ਹੀ ਆਊਗਾ ਸੂਰਜ। ਲਓ ਜੀ, ਇੱਧਰ ਹਰਮਨ ਜੀ ਪੜ੍ਹ ਰਹੇ ਆ। ਇਹ ਕੱਲ੍ਹ ਵੀ ਸਾਰਾ ਦਿਨ ਕੰਬਲ ਨਹੀਂ ਚੱਕਣ ਦਿੱਤਾ ਬੈੱਡ ਤੋਂ, ਅੱਜ ਵੀ ਹਜੇ, ਅੱਜ ਤਾਂ ਹੁਣ ਮੈਨੂੰ ਲੱਗਦਾ ਚੱਕੇ ਨਹੀਂ ਜਾਣਾ। ਜੇ ਧੁੱਪ ਨਿਕਲੇ ਬਾਹਰ ਫਿਰ ਤਾਂ ਦਿਨੇ ਬਾਹਰ ਬੈਠ ਜਾਣਗੇ। ਕੱਲ੍ਹ ਇਹਨੂੰ ਬੁਖਾਰ ਸੀ, ਕੱਲ੍ਹ ਸਾਰਾ ਦਿਨ ਨਹੀਂ ਇਹ ਬਿਸਤਰੇ 'ਚੋਂ ਉੱਠਿਆ ਹੈਗਾ। ਬਾਕੀ ਥੱਲੇ ਆਪਾਂ ਸਾਰੇ ਝਾੜੂ ਝੂੜੂ ਲਾ ਲਏ, ਸਫਾਈ ਸਾਰੀ ਕਰ ਲਈ ਆ। ਚਲੋ ਜੀ ਹੁਣ ਰੋਟੀ ਪਕਾਉਂਦੇ ਆ, ਠਹਿਰ ਕੇ ਮਿਲਦੇ ਆ।
ਡੱਬਾ ਵਿਖਾ ਕੇ ਲਿਆਂਦਾ ਅੱਜ।
ਖਟਾਰਾ।
ਕਿੱਥੇ ਵੇਖ ਕੇ ਆਈ ਬਲੈਰੋ?
ਪਤਲਾ ਜਿਹਾ ਲਿਆਈ ਜਾਂਦਾ ਡੱਕਾ।
ਕਿੱਥੇ ਵੇਖ ਕੇ ਆਈ ਬਲੈਰੋ?
ਇੱਥੇ ਵੇਚਦਾ ਕੋਈ ਬੁੱਢੇ ਖੂਹ ਕੋਲੇ।
ਅੱਛਾ,
ਬਿਜਲੀ ਬਿਜਲੀ ਦੇ ਘਰ ਕੋਲੇ।
ਤੋਤਾ ਲੈ ਕੇ ਗਿਆ ਸੀਗਾ।
ਸਾਰਾ ਢਿੱਲੋਂ ਪਰਿਵਾਰ ਇੱਕ ਮੰਜੇ ਤੇ ਬੈਠੇ,
ਨਾ, ਮੈਂ ਤਾਂ ਖੜਾ।
ਨਾਲ ਦੋ ਕੁਰਸੀਆਂ ਵੀ ਆ, ਇੱਕ ਮੰਜਾ ਨਹੀਂ, ਨਾਲ ਦੋ ਕੁਰਸੀਆਂ ਵੀ ਆ।
ਇੱਕ ਬੰਦਾ ਇੱਧਰ ਹੈ।
ਹਰਮਨ ਬਿਮਾਰ ਹੋਇਆ ਪਿਆ।
ਹੋਰ ਹਰਮਨ ਦੀ ਤਾਂ ਐਤਕੀ ਛੇਤੀ ਵਾਰੀ ਆ ਗਈ, ਮੈਨੂੰ ਲੱਗਦਾ ਮਹੀਨਾ ਹੋਇਆ ਹਜੇ।
ਤਲਾਵਾਂ ਲੈ, ਤਲਾਵਾਂ ਪਾਉਣੀਆਂ, ਤਲਾਵਾਂ ਪਾਉਣੀਆਂ ਸਿਖਾ ਰਹੇ ਹੋ।
ਹਾਂ, ਹਰਿੰਦਰ ਲੱਗਾ ਪਤੰਗ ਚੜਾਉਣ।
ਹਰਿੰਦਰ ਦਾ ਪਤੰਗ ਹੀ ਬੜਾ ਸੋਹਣਾ।
ਆ ਇੱਥੋਂ ਦੁਕਾਨ ਤੇ ਲੱਥਿਆ ਪਿਆ ਸੀਗਾ ਆਹ।
ਖਿਚੜੀ ਲੈਸ ਲੱਗੀ ਇਹਨੂੰ,
ਖਿਚੜੀ ਲੈ ਕੇ।
ਹੂੰ, ਝਾਟਾ ਗੋਟਾ ਲੱਗਿਆ।
ਝਾਟਾ ਗੋਟਾ, ਝਾਟਾ ਗੋਟਾ ਲੱਗਾ ਇਹਨੂੰ।
ਉਹ ਕੀ ਹੁੰਦਾ ਝਾਟਾ ਗੁੱਟਾ?
ਇੱਕ ਵਾਰੀ ਅਸੀਂ ਦੁਕਾਨ ਤੇ ਗਈਆਂ ਸੀ, ਦੁਕਾਨ ਤੇ ਲੈਸ ਲੈਣ ਗਈਆਂ ਸੀ, ਕਿ ਖਿਚੜੀ ਲੈਸ ਦੇ ਦਿਓ, ਕਹਿੰਦੇ ਝਾਟਾ ਗੋਟਾ ਲੈ ਕੇ ਜਾਣਾ।
ਚੁੰਨੀਆਂ ਨੂੰ ਲੱਗਦੀ ਆ, ਚੁੰਨੀਆਂ ਨੂੰ ਲੱਗਦੀ ਲੈਸ।
ਵਿਆਹ ਡੱਕੇ ਕਿੱਧਰ ਗਿਆ?
ਧੱਕਾ ਮੈਨੂੰ ਕੀ।
ਓਏ ਰਿੰਦਰ ਦੀਆਂ ਤਲਾਵਾਂ ਪੈ ਰਹੀਆਂ, ਹੁਣੇ ਪਤੰਗ ਉਡਾਊਗਾ।
ਦੂਜਾ ਪੜ੍ਹ ਲਿਆ ਜਿਹੜਾ ਜਾਮਨ ਤੇ ਅੜਿਆ ਪਿਆ ਸੀ।
ਤੁਹਾਨੂੰ ਕਦੇ ਇਹੋ ਜਿਹਾ ਪਤੰਗ ਮਿਲਿਆ ਸੀ?
ਹੂੰ। ਅਸੀਂ ਚੜਾਉਂਦੇ ਘਰੇ ਬਣਾ ਕੇ
ਲਿਫਾਫੇ ਦੇ
ਲਿਫਾਫੇ।
ਬੋਕਰ ਦੀਆਂ ਤੀਲਾ
ਬੋਕਰ ਦੀਆਂ ਤੀਲਾਂ ਲਾ ਲਾ ਕੇ ਹਨਾ।
ਹੂੰ।
ਇਹ ਤੀਲਾ ਇਹ ਵੀ ਤੀਲਾ ਤਾਂ ਇਹ ਵੀ ਬਹੁਤ ਕਰਦੀਆਂ ਹੀ ਆ ਹੁਣ।
ਵੇਲੋ, ਤੁਹਾਨੂੰ ਕਦੇ ਇਹੋ ਜਿਹਾ ਪਤੰਗ ਮਿਲਿਆ ਨਹੀਂ ਹੋਣਾ। ਜਦੋਂ ਕਿਤੇ ਮਿਲਦਾ ਹੋਣਾ ਤੁਹਾਨੂੰ ਐ ਚਾਅ ਚੜ ਜਾਂਦਾ ਨਾ ਸਾਨੂੰ ਪਤੰਗ ਮਿਲਿਆ ਹਨਾ।
ਉਦੋਂ ਹੁੰਦੇ ਨਹੀਂ ਹੋਣਗੇ ਇਹੋ ਜਿਹੇ।
ਹਾਂ,
ਤੇ ਹਰਿੰਦਰ ਇਹੋ ਜਿਹੇ ਪਾੜ ਪਾੜ
ਹੁੰਦੇ ਤਾਂ ਸੀ।
ਹੁੰਦੇ ਸੀਗੇ, ਅਸੀਂ ਘਰੇ ਬਣਾ ਕੇ ਚੜਾਉਂਦੇ ਸੀ।
ਸੜਦਾ।
ਬਾੜ
ਹੁੰਦੇ ਤਾਂ ਸੀ ਪਰ ਉਦੋਂ ਲੈ ਕੇ ਨਹੀਂ ਆਉਂਦੇ, ਕੋਈ ਲਿਆ ਕੇ ਨਹੀਂ ਦਿੰਦਾ ਸੀ।
ਉਦੋਂ ਪੈਸੇ ਨਹੀਂ ਦਿੰਦੇ ਸੀਗੇ, ਉਦੋਂ ਪੈਸੇ ਨਹੀਂ ਦਿੰਦੇ ਸੀ।
ਕਿੰਨ ਆਏ, ਉਦੋਂ ਕਿੰਨੇ ਦੇ ਸੀਗੇ ਇਹ?
ਉਦੋਂ ਸੀਗਾ ਰੁਪਈਏ ਦਾ, ਰੁਪਈਆ
ਉਦੋਂ ਤਾਂ ਮੈਨੂੰ ਲੱਗਦਾ ਰੁਪਈਏ ਰੁਪਈਏ ਦੇ ਹੋਣਗੇ ਇਹ।
ਹੁਣ ਵੀਹਾਂ ਦਾ, ਵੀਹਾਂ ਦਾ ਇਹ।
ਦੋ ਰੁਪਈਏ।
ਵਾਖਰੂ,
ਆ ਵੀਹਾਂ ਰੁਪਈਆਂ ਦਾ।
ਐਡੀ ਮਹਿੰਗਾਈ।
ਇਹ ਦਸਾਂ ਵਾਲਾ ਵੀਹ ਲੈ ਗਿਆ, ਐਵੇਂ ਕਹਿੰਦਾ ਹਜੇ ਆਉਂਦੇ ਨਹੀਂ ਮੈਨੂੰ ਲੱਗਦਾ। ਅੱਗੇ ਦਸ,
ਲੈ ਆਉਂਦੇ ਨਹੀਂ ਤੇ ਉਹਨੇ ਕਿਹਾ ਤੂੰ ਦਸ ਰੁਪਈਏ ਸਾਡੇ ਤੋਂ ਵੱਧ ਲੈਣੇ ਆ।
ਜਿਹੜੇ ਜਿਹੜੇ ਨਾਲ ਸੀਗਾ ਉਹਦੇ ਉਹ- ਉਹਦਾ ਵੀਹਾਂ ਦਾ ਸੀਗਾ, ਦਸਾਂ ਦਾ ਕਰਤਾ ਉਹਦਾ।
ਉਹਦੇ ਦਸਾਂ ਦੇ ਦੋ ਸੀਗੇ, ਉਹ ਪੰਜਾਂ ਦਾ ਇੱਕ ਵਾਲਾ ਸੀਗਾ।
ਆਹੋ, ਉਹ ਪੰਜਾਂ ਦਾ ਇੱਕ ਸੀਗਾ, ਉਹ ਦਸਾਂ ਦਾ ਵੇਚੀ ਜਾਂਦਾ।
ਨਹੀਂ, ਦਸਾਂ ਦੇ ਦੋ ਦਿੱਤੇ ਉਹਨੂੰ।
ਦਸਾਂ ਦੇ ਨਹੀਂ ਦੋ ਦਿੱਤੇ ਗਏ, ਦਸਾਂ ਦਾ ਇੱਕ ਲਾਇਆ ਹੁਣ।
ਦੋ ਲੈ ਕੇ ਗਿਆ ਉਹ ਦਸ ਰੁਪਈਏ। ਨਹੀਂ, ਦਸ ਰੁਪਈਏ ਦੇ ਕੇ ਗਿਆ, ਪਤੰਗ ਦੋ ਲੈ ਕੇ ਗਿਆ।
ਹੂੰ।
ਆਪਣੇ ਮੈਨੂੰ ਲੱਗਦਾ ਇੱਥੇ ਸ਼ਹਿਰ ਦਾ ਕਰਕੇ ਵੀ ਦਿੰਦੇ ਹੋਣੇ ਆ ਨਾ।
ਨਹੀਂ, ਕਹਿੰਦਾ ਹਜੇ ਬਣਦੇ ਘੱਟ ਆ।
ਬਣਦੇ ਤਾਂ ਖਰੇ ਕਿਉਂ ਘੱਟ ਆ, ਪਿੰਡ 'ਚ ਤਾਂ ਇੰਨਾ ਲੋਕਡਾਊਨ ਜਵਾਕ ਚੱਕੀ ਫਿਰਦੇ ਹੁੰਦੇ।
ਮੈਂ ਜਿਹੜਾ ਅਗ- ਦੋ ਪਤੰਗ ਪਤੰਗ ਮੈਂ ਲੁੱਟੇ ਆ ਤੇ ਉਹ ਪਾਟ ਗਏ, ਤੇ ਇੱਕ ਮੈਂ ਲਿਆਂਦਾ ਹੈਗਾ ਪਹਿਲੇ ਦਾ ਕੈਨੇਡਾ ਵਾਲਾ, ਉਹ ਵੀ ਮੈਂ ਦੇਸ਼ ਵਾਲਾ ਸੀਗਾ, ਉਹ ਵੀ ਦੇਸ਼ ਵਾਲਾ।
ਉਹ ਵੀ ਪਾੜਤਾ,
ਉਹ ਵੀ ਦੇਸ਼
ਉਹ ਬਾ
ਉਹ ਵੀ ਪਾੜਤਾ ਦੇਸ਼ ਵਾਲਾ ਵੀ।
ਵਾਲਾ ਸੀ, ਇਹ ਵੀ ਦੇਸ਼ ਵਾਲਾ।
ਉਹ ਬਾਈ ਨੇ ਪਾਲਿਆ, ਮੈਂ ਖਿੱਚ ਦਿੱਤੀ ਦਿੱਤੀ ਟੁੱਟ ਗਈ ਉਹਦੀ।
ਤੀਲ ਟੁੱਟ ਗਈ।
ਨਹੀਂ ਟੈਟ ਬੰਨਿਆ ਅੱਜ ਕੱਲ ਜਿਹੜੀ ਛੱਤ ਉੱਤੇ ਫੇਰ ਚਲਿਆ ਗਿਆ ਸੀਗਾ, ਉੱਥੇ ਹੀ ਲਾਇਆ।
ਕੋਠੇ ਤੇ ਚੜ੍ਹ ਕੇ ਨਾ ਉਡਾਇਆ ਕਰ ਪਤੰਗ, ਡਿੱਗ ਪਈਦਾ ਹੁੰਦਾ ਬਨੇਰੇ ਤੇ ਲਮਕ ਜਾਨਾ ਤੂੰ।
ਕਾਹਦਾ?
ਚੱਲ
ਚੱਲ ਜਾਓ ਪਤੰਗ ਉਡਾਓ,
ਬਾਹਰ ਆਪਣੇ ਤਾਂ ਇੰਨਾ ਥਾਂ ਪਿਆ,
ਬਾਹਰ ਜਾਣਾ ਅੰਦਰ
ਇੰਨਾ ਥਾਂ ਪਿਆ ਖਾਲੀ।
ਆਪਣੇ ਕਿਹੜਾ ਥਾਂ ਹੈ ਨਹੀਂ ਬਾਹਰ।
ਚੱਲੀਏ, ਅੰਦਰ ਕੋਠੇ ਤੇ
ਚੱਲ ਚੱਲ ਥੱਲੇ ਰੱਖ ਦੇ,
ਨਹੀਂ ਨਹੀਂ, ਕੋਠੇ ਤੇ ਨਹੀਂ ਜਾਣਾ।
ਉੱਤੇ।
ਚੱਲ
ਆ ਗਿਆ ਹਿੰਦਰ ਦਾ ਪਤੰਗ, ਆ ਗਿਆ ਥੱਲੇ।
ਆਓ
ਹਾਂ ਤਾਂ ਇਹ ਪਾੜ ਜਾਂਦਾ।
ਲਿਆ ਬਾਹਰ ਲਿਆ ਕੇ।
ਹਵਾ ਆ ਗਈ, ਛੇਤੀ ਛੇਤੀ, ਸ਼ੁਕਰ ਆ, ਸ਼ੁਕਰ ਆ, ਹਵਾ ਆ ਗਈ।
ਚੱਲ ਡਾ ਪਤੰਗ ਘਰੇ ਹੀ ਬਾਹਰ ਇੰਨਾ
ਅੰਦਰਲੇ ਪਤੰਗ
ਨਾ ਨਾ, ਖੜ ਜਾ, ਖੜ ਜਾ, ਖਿੱਚ ਖਿੱਚ ਖਿੱਚ
ਥਾਂ। ਇਹ ਕਿਹੜਾ ਝੰਡਾ? ਅਮਰੀਕਾ ਦਾ ਹਨਾ?
ਖਿੱਚ ਖਿੱਚ।
ਅਮਰੀਕਾ ਦਾ ਨਾ।
ਆਸਟ੍ਰੇਲੀਆ। ਬਿਨਾਂ ਹਵਾ ਦੇ ਗੁੱਡੇ ਚੜਾਈ ਦੇ ਆ।
ਬਿਨਾਂ ਹਵਾ ਤੋਂ ਪਤੰਗ ਚੜਾਉਂਦਾ ਹਰਿੰਦਰ ਨੇ ਅੱਜ।
ਹੂੰ ਗੱਪ ਰੋੜੀ ਜਾ।
ਹਵਾ ਹੈਗੀ ਤਾਂ ਹੈ।
ਹੋਰ ਬਿਨਾਂ ਹਵਾ ਤੋਂ ਪਾੜੇ ਕਿੰਨੇ ਆ ਪਹਿਲਾਂ ਇਹ?
ਦੋ,
ਉਹ ਤਾਂ
ਤਿੰਨ।
ਬਹਿ ਕੇ ਬਹਿ ਕੇ
ਉਹ ਕਿਹੜਾ ਖਰੀਦੇ?
ਬਹਿ ਕੇ ਹਾਂ, ਲੋਕ ਖੜ ਕੇ ਪਤੰਗ ਚੜਾਉਂਦੇ, ਹਰਿੰਦਰ ਬਹਿ ਕੇ ਚੜਾਉਂਦਾ।
ਚੜਾਉਂਦਾ ਮੁੰਡਾ। ਵੇਖ ਇਧਰ, ਬਹਿ ਕੇ ਪਤੰਗ ਚੜਾਉਂਦਾ ਇਹ।
ਲਿਆ ਓਏ ਮੱਖੀਆਂ ਦਾ ਘਰ।
ਥੱਲੇ ਡੋਰ ਤਾਂ ਵੇਲਾ ਥੱਲੇ ਇਕੱਠੀ ਕਰੀ ਜਾਂਦਾ ਲੈ।
ਉਹ ਗਿਆ ਤੇਰਾ,
ਖਿੱਚ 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 ਯਾਰ, ਉਹ ਖਿੱਚ ਖਿੱਚ ਖਿੱਚ।
ਤੇਰਾ ਪਤੰਗ ਗਿਆ ਥੱਲੇ।
ਹਾਂ,
ਬਣ ਗਿਆ।
ਕੱਢ ਡੋਰ।
ਪਿਆ ਰਹਿਣ ਦੇ, ਕੋਈ ਨਾ। ਕਬੂਤਰ ਫਸਿਆ ਹੋਇਆ ਵਿੱਚ।
ਕਿੱਧਰ ਦੀ ਕਿੱਧਰ ਆ?
ਇੰਨੀ ਅੜ ਗਈ ਮੈਂ ਕਿਹਾ,
ਤੇ ਹੋਰ ਆਵੇ ਵਿੱਚ ਹੀ ਵਲਿਆ ਗਿਆ ਸਾਰਾ ਵਿਚਾਰਾ।
ਸਹੀ ਆ।
ਐਵੇਂ ਖਿੱਚੀ ਜਾਂਦਾ ਵੇ, ਆਹ ਵਾਲਾ ਵੇਖ।
ਇੰਨੀ ਜ਼ਿਆਦਾ ਅੜ ਗਈ।
ਤੇ ਹੋਰ ਕੱਟਤੀ ਆ ਡੋਰ ਤਾਂ, ਕੱਟਤੀ ਆ ਡੋਰ ਆਵੇ।
ਇਹ ਜਿਹੜੇ ਇਹਨਾਂ ਨੇ ਪਤੰਗ ਲੁੱਟੇ ਸੀ ਨਾ, ਉਹਨਾਂ ਨਾਲ ਆਈ ਵੀ ਆ ਡੋਰ।
ਕੱਟ ਜਾ, ਛੱਡ,
ਡਾਗੇ ਵੀ ਜਾਜੀ ਤੂੰ ਹੀ ਦਿੱਤਾ।
ਕੱਟ ਜਾ ਹੁਣ।
ਉਹ ਤੋਂ ਹੁਣ ਨਾ ਉੱਡ ਜੇ, ਹੁਣ ਹੋਰ ਪਾਸ ਜਾਣੀ ਹੈ।
ਫੜ ਫੜ ਕੇ ਰੱਖ ਜਾ ਇਹਨੂੰ। ਹਾਂ,
ਖੜ ਜਾ,
ਵੱਢ ਦੇ ਉਹਨੂੰ, ਵੱਢ ਦੇ।
ਖੰਭ ਫੜ ਕੇ ਰੱਖ ਜਾ ਜੇ ਖੰਭ।
ਪਾਣੀ ਭਰ।
ਆਹ ਤੇ ਉਹਦੇ ਚ।
ਉਹ ਭਾਈ ਛੱਡ ਕੇ ਆ ਜਾਂਦਾ ਬੀਬੀ ਪਾਸੇ। ਆ ਬਹਿ ਗਿਆ। ਹਾਂ, ਲੈ ਗਈ ਸਾਰੇ।
ਉਹ ਬੈਠਾ।
ਚੱਲ।